ਸਾਰੇ ਸਾਥੀ ਕਾਲ ਜੀ ਅੱਜ ਵਪਾਰ ਮੰਡਲ ਦੀ ਇੱਕ ਅਹਿਮ ਮੀਟਿੰਗ ਹੋਈ ਜਿਸ ਦੇ ਵਿੱਚ ਫੈਸਲਾ ਕੀਤਾ ਗਿਆ ਕਿ 26 27 28 29 ਤੇ 26 27 28 29 ਚਾਰ ਦਿਨ ਵਾਸਤੇ ਨਾ ਪੋਸਟਾ ਦਾ ਬਿਜ਼ਾਰ ਬੰਦ ਰੱਖਿਆ ਜਾਵੇਗਾ ਚੁੰਟੀਆਂ ਛੁੱਟੀਆਂ ਕਾਰਨ ਤੇ ਹਰ ਸਾਲ ਦੀ ਤਰ੍ਹਾਂ ਅੱਗੇ ਵੀ ਅਸੀਂ ਇਹਨਾਂ ਦਿਨਾਂ ਵਿੱਚ ਬੰਦ ਰੱਖਦੇ ਹਾਂ ਤਾਂ ਜੋ ਜੋ ਦੁਕਾਨਦਾਰਾਂ ਨੂੰ ਉਹ ਆਪਣੇ ਬੱਚਿਆਂ ਨਾਲ ਚਾਰ ਦਿਨ ਘੁੰਮ ਸਕਣ ਤੇ ਸਮੂਹ ਇਲਾਕਾ ਨਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 4-3 ਬਾਜ਼ਾਰ ਵਿੱਚ ਬਾਜ਼ਾਰ ਬੰਦ ਰਹੇਗਾ ਇਸ ਲਈ ਆਪਣੀ ਜੋ ਵੀ ਤੁਸੀਂ ਖਰੀਦਦੋਫਤ ਕਰਨੀ ਹੈ ਪਹਿਲਾਂ ਜਾਂ ਬਾਅਦ ਵਿੱਚ ਕਰ ਲੈਣਾ ਤੇ ਪ੍ਰਧਾਨ ਜੀ ਮੰਨ ਲਓ ਕੋਈ ਦੁਕਾਨ ਖੁੱਲੀ ਰਹਿੰਦੀ ਹੈ ਉਹਦੇ ਵਾਸਤੇ ਕੋਈ ਜੁਰਮਾਨਾ ਵੀ ਲਗਾਇਆ ਗਿਆ ਜੀ ਉਹ ਇਹ ਆਪਸੀ ਭਾਈਵੰਦੇ ਦੀ ਗੱਲ ਹੈ ਉਹ ਆਪਾਂ ਆਪਸ ਵਿੱਚ ਬਹਿ ਕੇ ਸੈਟਲਮੈਂਟ ਕਰਾਂਗੇ ਵੀ ਕੀ ਕਰਨਾ ਹੈ ਇਹਦੇ ਬਾਰੇ ਵਿੱਚ ਹਾਂਜੀ ਪ੍ਰਧਾਨ ਜੀ ਅੱਜ ਗਵਰਨਰ ਮੰਡਲ ਦੀ ਗੁਰਦਾਰਾ ਭੋੜਾ ਸਾਹਿਬ ਦੇ ਇੱਕ ਅਹਿਮ ਮੀਟਿੰਗ ਹੋਈ ਜੋ ਹਰ ਸਾਲ ਦੀ ਤਰ੍ਹਾਂ ਅਸੀਂ 4 ਦਿਨ ਛੁੱਟੀਆਂ ਰੱਖੀਆਂ ਨੇ ਗਰਮੀ ਦੀਆਂ ਉਹ ਇਸ ਵਾਰ ਵੀ 26 27 28 ਨੂੰ ਬੰਦ ਰਹਿਣਗੇ ਦੁਕਾਨਾਂ ਜਿਹਨੇ ਸਮਾਨ ਖਰੀਦਣਾ ਹੈ ਪਿੰਡਾਂ ਚੋਂ ਆਣਾ ਹੋਰ ਸ਼ਹਿਰਾਂ ਚੋਂ ਆਣਾ ਉਹ 26 27 28 ਤੋਂ ਪਹਿਲੇ ਖਰੀਦ ਲਓ ਜਾਂ ਬਾਅਦ ਖਰੀਦ ਲਓ ਕਿਉਂਕਿ ਉਹਨਾਂ ਨੂੰ ਖਾਲੀ ਮੁੜ ਕੇ ਨਹੀਂ ਜਾਣਾ ਪਵੇ ਇਸ ਕਰਕੇ ਸਾਰਿਆਂ ਦਾ ਵਿਵਾਰ ਮੰਡਲ ਦੇ ਦੁਕਾਨਦਾਰਾਂ ਦਾ ਵੀ ਧੰਨਵਾਦ ਤੇ ਸਾਰੇ ਬੇਨਤੀ ਪਿੰਡਾਂ ਵਾਲੇ ਸਾਰੇ ਪ੍ਰਮਾਣ ਕਰਦੇ ਹਾਂ ਜਿਵੇਂ ਕਿ ਹਰ ਸਾਲ ਅਨੰਦਪੁਰ ਸਾਫ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਕੀਤੀਆਂ ਜਾਂਦੇ ਆ ਉਵੇਂ ਹੀ ਇਸ ਸਾਲ ਵੀ 26 27 28 ਜੂਨ ਨੂੰ ਗਰਮੀ ਦੀਆਂ ਛੁੱਟੀਆਂ ਤੈਅ ਕੀਤੀਆਂ ਗਿਆ ਨੇ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਤੇ ਆਲੇ ਦੁਆਲੇ ਦੇ ਪਿੰਡਾਂ ਦੇ ਵਸਨੀਕਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿਸੇ ਨੂੰ ਵੀ ਆਪਣੇ ਜ਼ਰੂਰੀ ਸਮਾਨ ਦੀ ਜੋ ਜ਼ਰੂਰਤ ਹੈ ਉਹ ਇਹਨਾਂ ਦਿਨਾਂ ਤੋਂ ਪਹਿਲਾਂ ਬਾਜ਼ਾਰ ਤੋਂ ਆ ਕੇ ਲੈ ਸਕਦਾ ਹੈ ਇਹ ਜੋ 4 ਦਿਨ ਹੈ ਇਹ ਸਾਰੇ ਹੀ ਵਪਾਰੀਆਂ ਨੇ ਪੂਰਾ ਪੂਰਨ ਤੌਰ ਤੇ ਬਾਜ਼ਾਰ ਬੰਦ ਰੱਖਣਾ ਹੈ ਤੇ ਤਾਂ ਜੋ ਆਪਣੇ ਪਰਿਵਾਰ ਦੇ ਨਾਲ ਕੁਝ ਸਮਾਂ ਬਤੀਤ ਕਰ ਸਕਣ ਮੈਂ ਸਾਰੇ ਹੀ ਵਪਾਰੀ ਭਰਾਵਾਂ ਦਾ ਧੰਨਵਾਦ ਕਰਾਂਗਾ ਤੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਵਪਾਰੀਆਂ ਦਾ ਜਰਾ ਸਾਥ ਦੇਣ ਇਸ ਸੰਕਟ ਵਿੱਚ